ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ 8-9 ਮੱਝਾਂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਸਵਾਈਆਂ, ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਉਹਦਾ ਮਨੀ ਕਹਿੰਦੇ ਆ ਜੀ। ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਲੋਰ ਆ।
ਠੀਕ ਹੈ, ਤਹਿਸੀਲ ਪੈ ਗਈ ਫਲੋਰ ਆਪਾਂ ਨੂੰ, ਜ਼ਿਲ੍ਹਾ ਪੈ ਗਿਆ ਜਲੰਧਰ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
9478474740। ਇੱਕ ਨੰਬਰ ਹੋਰ ਹੈ ਡੈਡੀ ਜੀ ਦਾ, 9814613746 ਜੀ।
98146 13746।
13746। ਹਾਂਜੀ।
ਅੱਜ ਕਿੰਨੇ ਨਗ ਹਾਜ਼ਰ ਆਪਣੇ ਕੋਲ ਜੀ?
ਅੱਜ ਝੋਟੀਆਂ ਅੱਠ ਆ ਬਾਈ ਜੀ। ਇੱਕ ਗੱਬਣ ਆਪਣੇ ਕੋਲ ਝੋਟੀ ਗੱਬਣ ਵੀ ਆ, ਦਾ ਕਾਲੀ ਝੋਟੀ ਸੂਣ ਵਾਲੀ, ਤੇ ਇੱਕ ਬੋਰੀ ਝੋਟੀ ਆ, ਬੋਰੀ ਤੇ ਮੀਣੀ ਵੀ ਆ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕਹਿੰਦੇ ਬਾਬਾ ਸਾਰੇ ਭੰਤਾ ਵਾਲੀ ਆ।
ਹਾਂਜੀ, ਝੋਟੀਆਂ ਆਈ ਫਾਈ ਆ ਅੱਜ ਜਿੰਨੇ ਵੀ ਆ।
ਠੀਕ ਹੈ, ਤੇ ਰੇਂਜ ਆਪਣੀ ਕਿੱਥੋਂ ਕੁ ਚੱਲੀ ਜਾਊਗੀ?
ਬਾਈ ਜੀ 1.5 ਤੋਂ ਲੈ ਕੇ 3 ਲੱਖ ਤੱਕ ਹੈ ਜੀ।
ਠੀਕ ਹੈ, ਵੀ ਜਿੱਦਾਂ ਦੀ ਬੰਦੇ ਚੁਆਇਸ ਆ ਉਦਾਂ ਦੀ ਹੋਊਗੀ ਜਮਾਂ।
ਹਾਂਜੀ, ਉਦਾਂ ਜੀ ਜੀ। ਇੱਕ ਆਪਣੇ ਤੋਂ ਗਾਂ ਵੀ ਆ, ਉਹ ਆਉਣੀ ਥੋੜੀ ਲੇਟ ਹੋ ਗਈ ਆ, ਬੈੜ ਵਾਲੇ ਚੰਗੀ ਆਉਣੀ ਆ।
ਤੇ ਦੁੱਧ? ਠੀਕ ਹੈ, ਠੀਕ ਹੈ, ਆਉਣੀ ਆ। ਤੇ ਆਪਣਾ ਦੁੱਧ ਕਿੱਥੋਂ ਤੱਕ ਚਲਿਆ ਜਾਂਦਾਗਾ?
15 ਤੋਂ ਲੈ ਕੇ 20-22 ਲੀਟਰ ਤੱਕ ਜੀ।
ਠੀਕ ਹੈ, 20 ਕਿਲੋ ਆਮ ਨਾਰਮਲ ਮੈਂ ਮਿਲ ਜਾਂਦੀ ਹੈ।
ਹਾਂਜੀ ਹਾਂਜੀ, ਟੌਪ ਦੀਆਂ ਝੋਟੀਆਂ ਆ।
ਠੀਕ ਹੈ, ਪਹਿਲਾ ਨੰਬਰ ਆਪਾਂ ਸਟਾਰਟ ਕਰਦੇ ਹਾਂ ਗੱਭਣ ਝੋਟੀ ਤੋਂ। ਇਹ ਬਾਈ ਜੀ ਕਿਹੜਾ ਸੂਆ ਸੂਰੀ ਹੈ?
ਹਾਂਜੀ, ਗੱਬਣ ਦੂਜਾ ਸੂਆ ਸੂਰੀ ਆ, ਪਲੂਣ ਨੇ 15 ਕਿਲੋ ਦੁੱਧ ਦਿੱਤਾ ਆ।
ਠੀਕ ਹੈ, ਦੂਜਾ ਸੂਆ ਸੂਰੀ ਹੈ।
ਹਾਂਜੀ, ਇਹ 5-6 ਦਿਨ ਉਹਦਾ 10 ਦਿਨ ਰਹਿੰਦੇ ਆ, ਉਹਦਾ ਗੱਡੀ ਚ ਆਈ ਕਰਕੇ 5-7 ਦਿਨ ਹੀ ਮਸੀ ਲਊਗੀ।
ਤੇ ਦਿਨ ਕੈਕ ਲੈਂਦੀ ਆ ਸੂਣ ਦੇ ਜੀ? ਠੀਕ ਹੈ, ਕਹਿੰਦਾ ਬਾਬਾ ਹਫਤਾ ਪੈਂਡਿੰਗ ਆ ਸੂਣ ਚ ਇਹਦਾ ਹਨਾ।
ਹਾਂਜੀ, ਹਫਤਾ ਪੈਂਡਿੰਗ ਆ।
ਤੇ ਰਾਜੀ ਸਮੀ ਬੜੀ ਬਹੁਤ ਆ, ਸੋ ਲੇਵਾ ਵਗੈਰਾ।
ਉਹ ਥੋੜਾ ਬਰੀਕ ਪਨ ਜ਼ਿਆਦਾ ਹੈ ਝੋਟੀ 'ਚ, ਤੇ ਭਾਅ ਵੀ ਉਦਾਂ ਦਾ ਹੀ ਆ ਜੀ।
ਠੀਕ ਹੈ, ਠੀਕ ਹੈ। ਤੇ ਇਹਦੋਂ ਉਮੀਦ ਕੀ ਲਾ ਸਕਦਾ ਦੁੱਧ ਵਾਲੀ ਆਪਾਂ?
ਪਲੂਣ ਨੇ 15 ਕਿਲੋ ਚਵਾਇਆ, ਹੁਣ ਤਾਂ 17 ਕਿਲੋ ਚਵਾ ਗਈ।
ਸੋ ਵੀਰੋ ਪਲੂਣ ਦਾ 15 ਕਿਲੋ ਦੁੱਧ ਦੱਸਿਆ ਮਾਲ।
ਇੱਕ ਨਲਾਈ ਕਰਕੇ ਠੰਡ ਕਰਕੇ ਥੋੜੀ ਲੂਈ ਵੀ ਖੜ ਗਈ।
ਠੀਕ ਹੈ,
ਝੋਟੀ ਠੰਡੀ ਠੁੰਡੀ ਬਹੁਤ ਹੈ ਆਪਣੀ। ਪਲੂਣ ਥਣਾਂ ਦੀ ਵੀ ਗਾਰੰਟੀ, ਪਿੱਛੇ ਸਾਰੀ ਚੀਜ਼ ਦੀ ਗਾਰੰਟੀ ਹੈ, ਜੇ ਕੋਈ ਹੁਣ ਵੀ ਬਾਈ ਮੰਗਾਊਗਾ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ
ਤੇ ਸੋ ਵੀਰੋ ਥਣ ਵਗੈਰਾ ਦੇਖੋ, ਜਿੰਨੀਆਂ ਆਪਾਂ ਤੁਹਾਨੂੰ ਝੋਟੀਆਂ ਦਿਖਾਵਾਂਗੇ ਕਿਸੇ ਦੇ ਮੰਨ ਕੇ ਚਲੋ ਨਰਮ ਥਣ ਨਹੀਂ ਮਿਲੂਗਾ, ਤੇ ਸੋਹਣਾ ਗੁੱਲੇ ਵਾਲਾ ਥਣ ਆ, ਹੱਥੀ ਚਵਾਈ ਵਾਲਾ।
ਹਾਂਜੀ, ਥਣ ਦੀ ਆਪਣੀ ਕੁਆਲਿਟੀ ਲੈਣੇ ਇੱਕ ਤੋਂ ਇੱਕ ਨੰਬਰ
ਠੀਕ ਹੈ, ਸੋ ਥਣ ਦੇਖੋ ਝੋਟੀਆਂ ਦਾ, ਸੋ ਲੇਵਾ ਦੇਖ ਸਕਦੇ ਨੇੜ ਤੋਂ।
ਜੀ। ਬਟਨ ਬੁਟਨ ਬਹੁਤ ਆ ਝੋਟੀ ਦੇ, ਜਾਤ ਬਹੁਤ ਆ।
ਠੀਕ ਆ, ਬਟਨ ਵਾਲੀ ਝੋਟੀ ਆ, ਥਣ ਚਾਰੇ ਨਿਖਣਵੇਂ।
ਹਾਂਜੀ ਬਾਈ ਜੀ, ਇੱਕ ਦੀ ਦੱਸਾਂਗੇ, ਬਾਕੀਆਂ ਦੀ ਫੋਨ ਤੇ ਕਰਾਂਗੇ।
ਇਹਦਾ ਰੇਂਜ ਕੀ ਰਹੂ ਇਹਦੀ? ਠੀਕ ਹੈ,
1,55,000 ਦੀ ਦੇ ਦਾਂਗੇ
ਮਾੜਾ ਮੋਟਾ ਮਾਨ ਤਾਨ
ਭਾਜੀ, ਪੰਜਾਬ ਪੰਜਾਬ ਪਹੁੰਚ ਕਰ ਦੇਵਾਂਗੇ।
1,52,000 ਚ ਪਹੁੰਚ ਕਰ ਦਾਂਗੇ।
ਹਾਂਜੀ,
ਸੋ ਵੀਰੋ 1,52,000 ਚ 55 ਜੀ,
ਨਹੀਂ 55 ਜੀ ਬਾਈ, ਉਹਦਾ 55, 1,55,000 ਜੀ।
ਤੇ ਉੱਦਾਂ ਲੈਣੇ 52 ਦੇ ਦਾਂਗੇ।
ਹਾਂ, 52 ਜੇ ਪਹੁੰਚ, ਜੇ ਪੰਜਾਬ ਪੰਜਾਬ ਪਹੁੰਚ ਕਰਾਉਣੀ ਪਈ ਪਹੁੰਚ ਵੀ ਕਰ ਦਾਂਗੇ
ਠੀਕ ਹੈ, ਠੀਕ ਹੈ। ਤੇ ਥਣ ਥੁਣ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ।
ਜੀ। ਜੀ, ਸਾਰੀ ਚੀਜ਼ ਦੀ ਪਿੱਛੇ ਦੀ ਸਾਰੀ ਚੀਜ਼ ਦੀ ਗਾਰੰਟੀ ਆ। ਛਿੱਗੀ ਆ, ਦੂਜਾ ਸੂਆ ਬਾਈ ਜੀ।
ਛਿੱਗੀ, ਦੂਜਾ ਸੂਆ, 1,55 ਦੀ ਕੀਮਤ ਆ ਗਈ।
ਹਾਂਜੀ,
ਤੇ ਦੁੱਧ ਦੀ ਕਪੈਸਿਟੀ ਮੰਨ ਕੇ ਚੱਲੇ ਬੰਦਾ ਨਾਰਮਲ।
16-17 ਕਿਲੋ ਚੱਲੂ, 15 ਦੀ ਹੁਣ ਵੀ ਗਾਰੰਟੀ ਦੇ ਦੇਵਾਂਗੇ ਇੱਦਾਂ।
ਠੀਕ ਹੈ, ਅੱਗੇ ਬਾਈ ਜੀ ਦੂਜੇ ਨੰਬਰ ਜਿਹੜੇ ਆਪਾਂ ਸੂਈ ਵੀ ਦੇਖੀ ਜਾਂਦੇ ਆ,
ਹਾਂਜੀ ਹਾਂਜੀ, ਦੂਏ ਸੂਏ ਝੋਟੀ ਆ,
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਤਾਜੀ ਆ ਬਾਈ ਜੀ।
ਠੀਕ ਆ, ਬੱਚੇ ਸਾਰੇ ਇਕੱਠੇ ਬੱਧੇ ਆ ਇੱਧਰ ਹਨਾ?
ਹਾਂਜੀ, ਕੱਟੀ ਮਗਰ ਆ।
ਠੀਕ ਆ, ਮਗਰ ਇਹਦੇ ਕੱਟੀ ਆ ਹਨਾ?
ਹਾਂਜੀ।
ਤੇ ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਦੁੱਧ 16 ਕਿਲੋ ਹੋਣਾ, 18 ਕਿਲੋ ਝੋਟੀ ਚਵਾਇਓ, ਬਰੀਕ ਬਰੂਕ ਬਹੁਤ ਆ ਇਹ। ਆ ਦੇਖੋ ਲੇਵਾ ਜੀ।
ਠੀਕ ਆ, 16 ਲੀਟਰ ਦੁੱਧ ਨੈਟ ਹਾਜ਼ਰ ਆ ਜਮਾਂ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਬੜੀ ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਇਸ ਵਕਤ ਜੇ ਵੀ ਆਪਣੇ ਆਪ ਰਸਾਈ ਬੈਨਾ ਕਰਦਾ 14 ਲੀਟਰ ਜੋੜ ਲੈਂਦੇ ਆਪਾਂ।
15 ਕਿਲੋ ਹੁਣ ਮੈਂ ਆਪ ਕੇ ਦੇ ਦਾਂਗੇ, 16 ਕਿਲੋ ਦਾ 15 ਕਿਲੋ ਹੁਣ ਨਾਪ ਕੇ ਲੈ, ਦੁੱਧ 18 ਕਿਲੋ ਹਲੇ ਬੱਚਾ ਵੀ ਨਰਮ ਆ ਜੀ।
ਠੀਕ ਹੈ, ਬਸ ਦੂਜੇ ਤੀਜੇ ਦਿਨ ਹੀ ਸੂਈ ਨੂੰ।
ਨਹੀਂ ਭਾਜੀ, 7 ਦਿਨ ਸੂਈ ਨੂੰ ਹੋ ਗਿਆ, 6।
7 ਦਿਨ ਹੋ ਗਏ ਸੂਈ ਨੂੰ।
ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਦੁਬਾਰੇ ਗੱਲ ਆਪਾਂ।
ਚਵਾਈ ਬਹੁਤ ਇੱਕ ਨੰਬਰ ਹੈ ਬਾਈ, ਆਰਡਰ 4x4 order ਲੱਗਾ ਆ।
ਠੀਕ ਹੈ, ਚਵਾਈ ਵਾਲੇ ਪਾਸੋਂ ਬੰਦਾ ਨਾ ਡਰੇ ਹਨਾ, ਚੋਣ ਚਵਾ ਦੀ ਤੇ ਸਾਂਤ ਸੁਭਾਅ ਦੀ ਝੋਟੀ ਹੋਊ ਆਪਣੀ।
ਹਾਂਜੀ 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 ਹਾਂਜੀ, ਸਾਰੀ ਚੀਜ਼ ਦੀ ਗਾਰੰਟੀ ਜੀ।
ਠੀਕ ਹੈ, ਸੋ ਪਸ਼ੂ ਥੋੜਾ ਬੱਚੇ ਨੂੰ ਦੌੜਦਾ ਹੈਗਾ, ਸੋ ਕੱਚਾ ਬੱਚਾ ਨਾਲ ਇਹਦੇ ਦੇਖੋ ਜਮਾ।
ਹਾਂਜੀ
ਤੇ ਬਾਕੀ ਲੇਵਾ ਵਗੈਰਾ ਦੇਖੋ, ਥਣ ਸੋਹਣਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ, ਤੇ ਸਿਰਫ 2 ਕਵਾਲ ਥੱਲੋਂ ਵਾਈਟ ਆ, ਪਿਓਰ ਮੋਹਰਾ ਦੇ ਵਿੱਚ ਆ ਗਈ ਜਮਾ।
ਜੀ, ਜੈਡ ਬਲੈਕ ਹੀ ਆ ਗਈ ਆ ਬਾਈ ਜੀ।
ਸੋ ਲੇਵਾ ਦੇਖੋ ਜਮਾ ਬੈਕ ਸਾਈਡ ਤੋਂ, ਅੱਗੇ ਪਿੱਛੇ ਦਾ ਹਵਾਨਾ ਜਮਾ। ਸੋ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਚਵਾਈ ਜਮਾ ਗੋਲ ਪੇਜ ਦੀ ਹੋਊ ਫਿਰ।
ਭਾਜੀ ਇੱਕ ਨੰਬਰ ਚਵਾਈ ਲੈਣੇ, ਚਵਾਈ ਦੀ ਮਾੜੀ ਨਹੀਂ ਲੈਂਦੇ।
ਠੀਕ ਹੈ,
ਆਪਾਂ ਨੂੰ 52 ਤੋਂ 53 ਸਾਲ ਹੋ ਗਏ ਕੰਮ ਕਰਦਿਆਂ ਨੂੰ, ਪਹਿਲਾਂ ਦਾਦਾ ਜੀ ਫਿਰ ਡੈਡੀ ਜੀ ਨਾਲ ਹੁਣ ਮੈਂ।
ਠੀਕ ਹੈ, ਤੀਜੀ ਪੀੜ੍ਹੀ ਹੈਗੀ ਵੀ ਸਾਫ ਸੁਥਰਾ ਕੰਮ ਹੀ ਕਰਦੇ ਆ।
ਹਾਂਜੀ, ਚੋਣ ਜੀ ਕਰਨਾ ਥੋੜਾ ਕਰਨਾ ਸਾਫ ਸੁਥਰਾ ਜੀ।
ਠੀਕ ਹੈ, ਕਹਿੰਦੇ ਭਾਵੇਂ ਇਹ ਨਹੀਂ ਗੱਲ 15 ਇਕੱਠੀਆਂ ਕਰਨੀਆਂ, 7 ਆ ਜਾਣ ਚਾਹੇ 2 ਆ ਜਾਣ ਚਾਹੇ 10 ਆ ਜਾਣ, ਵੀ ਚੰਗੀ ਹੋਊਗੀ ਜਮਾ।
ਹਾਂਜੀ, ਚੰਗੀ ਹੋਊਗੀ।
ਅੱਗੇ ਤੀਜੇ ਨੰਬਰ ਵਾਲੀ ਝੋਟੀ ਆਏਗੀ।
ਇਹ ਹੈ ਭਾਜੀ ਪਲੂਣਿਆ ਚੌਗੀ ਆ, ਆਪਾਂ ਦੂਏ ਕਰਕੇ ਲਈ, ਮਾਲਕ ਪਲੂਣੀ ਕਹਿੰਦੇ ਸੀ।
ਠੀਕ ਹੈ, ਠੀਕ ਹੈ, ਕਹਿਣ ਲੈਣ ਵਾਲਾ ਦੂਜਾ ਮੰਨ ਲੈ ਇਹਨੂੰ।
ਹਾਂਜੀ, ਅਸੀਂ ਦੂਆ ਮੰਨਦੇ ਹੈ, ਚੌਗੀ ਆ ਉਦਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਥਣ ਥੁਣ ਬਹੁਤ ਚੰਗਾ ਲੱਗਾ ਆ
ਸੋ ਵੀਰੋ ਥਣ ਵਗੈਰਾ ਦੇਖੋ, ਮਗਰ ਕੱਟਾ ਤੇ ਲਗਭਗ ਹੋਊ ਹਫ਼ਤੇ ਖੰਡ ਦੀ ਸੂਈ ਵੀ ਨਾ।
ਤੇ ਮਗਰ ਕੱਟਾ ਆ। ਹਾਂਜੀ, 15-16 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਠੀਕ ਹੈ, 15 ਕਿਲੋ ਦੁੱਧ ਤੋਰਦੇ ਵੀਰੇ, ਨੈਟ ਜਮਾ ਚੋਣ ਵਾਲਾ ਹਾਜ਼ਰ ਆ, 7 ਡੱਬੇ ਪਰ ਟਾਈਮ ਦੇ ਥੱਲੇ ਭਰ ਕੇ ਦੇਵਾਂਗੇ।
ਹਾਂਜੀ, ਹਾਜ਼ਰ ਆ ਭਾਜੀ। ਉਹਨਾਂ ਗਾੜੀ ਜਦੋਂ ਉਦਾਂ ਪਛਾੜੀ ਇੱਕੋ ਜਿਹੀ ਆ।
ਸੋ ਅਗਾੜੀ ਪਛਾੜੀ ਦੁੱਧ ਬਿਲਕੁਲ ਇੱਕੋ ਵਾਲਾ ਜਮਾ ਤੇ ਰਾਜੀ ਸਮੀ ਬੜੀ ਪਿੱਠ ਪੁੜੇ ਦੀ ਬਣਤਰ ਦੇਖੋ ਤੇ ਸਿੰਗ ਕੁਆਲਿਟੀ ਦੀ। ਜਿੰਨੇ ਆਪਾਂ ਤੁਹਾਨੂੰ ਅੱਜ ਝੋਟੀਆਂ ਦਿਖਾਵਾਂਗੇ, ਚੰਗੀਆਂ ਜਿੰਦ ਜਾਨ ਵਾਲੀਆਂ ਵਜਨ ਵਾਲੀਆਂ ਝੋਟੀਆਂ ਦਿਖਾਵਾਂਗੇ, ਬਾਡੀ weight ਵੀ ਨਾਲ ਇਹਨਾਂ ਦੇ। ਇਹਨਾਂ ਦਾ ਆਪਾਂ ਅੱਗੇ ਬਰੀਡ ਵੀ ਤਿਆਰ ਕਰ ਸਕਦੇ ਬਰੀਡ ਵਾਲੇ ਪਰਪਸ, ਕਿਉਂਕਿ ਚੰਗਾ ਪਸ਼ੂ ਦੇ ਇੱਕ ਵਾਰ ਪੈਸੇ ਲਾਉਂਦੇ ਆ, ਉਹ ਮੰਨ ਕੇ ਚਲੋ ਜਿਹੜੀ 30-40 ਹਜ਼ਾਰ ਪੇਮੈਂਟ ਅੱਗੇ ਹੁੰਦੀ ਆ ਤਾਂ ਉਹ ਬਰੀਡ ਦਾ ਰੇਟ ਹੁੰਦਾ। ਤੇ ਇੱਕ ਚੀਜ਼ ਆਪਾਂ ਹੋਰ ਨੋਟ ਕਰੀਏ,
ਪੈਟ ਪੁੜਾ ਬੋਡੀ ਸਟ੍ਰੈਚਰ ਦੇਖੋ ਕਿੰਨਾ ਵਧੀਆ ਝੋਟੀ ਦਾ।
ਛਾਤੀ ਕੁੰਬੜਾ ਵਗੈਰਾ ਜਮਣੀ ਹਨਾ।
ਹਾਂਜੀ ਹਾਂਜੀ, ਛਾਤੀ ਦਾ ਲੈਂਦੇ ਨਹੀਂ ਜੀ,
ਠੀਕ ਹੈ, ਸੋ ਇਹ ਨਹੀਂ ਗੱਲ ਵੀ ਮੰਨ ਕੇ ਚੱਲੋ ਵੀ ਭਾਰੀ ਪਲੀ ਵੀ ਹੋਊ ਕਿਸੇ ਪਾਸੋਂ ਵੀ ਮੂਹਰੇ ਮੰਨ ਕੇ,
ਓਵਰ ਫੈਟ ਵਾਲੀ ਮੈਂ ਨਹੀਂ ਲੈਂਦੇ, ਤਾਂ ਓਵਰ ਫੈਟ ਵਾਲੀ ਨੇ ਦੁੱਧ ਨਹੀਂ ਕੱਢਣਾ ਜੀ।
ਕੋਈ ਨਹੀਂ ਗੱਲ ਵੀ ਚਾਰ ਨਾਲ ਮੋਟੀ ਟਾਟੀ ਹੋਈ ਵੀ ਆ ਹਨਾ।
ਨਹੀਂ ਨਹੀਂ, ਦਾਣੇ ਤੇ ਪਲੀਆਂ ਹੋਊਗੀਆਂ ਆਪਣੀ ਮੈਂ ਸਾਰੀ
ਠੀਕ ਹੈ, ਸੋ ਥਣ ਦੇਖੋ ਚਾਰੇ ਨਿਖੜਵੇਂ ਜਮਾ, ਕਿਆ ਬਾਤ ਆ ਜਮਾ।
ਜੀ।
ਤੇ ਬਾਈ ਜੀ 4 ਨੰਬਰ ਝੋਟੀ ਦੇਖੀ ਨਾ ਜਿਹੜੀ ਆਪਾਂ ਅੱਗੇ,
ਭਾਈ ਇਹ ਦੂਜਾ ਸੂਆ ਆ ਗਈ ਆ ਜੀ।
ਦੂਜਾ ਸੂਆ ਤੇ ਬੱਚਾ ਕੀ ਆ ਗਿਆ ਪਿੱਛੇ?
ਮਗਰ ਕੱਟੀ ਆ ਬਾਈ ਜੀ।
ਅੱਛਾ, ਇਹਦੇ ਮਗਰ ਆ ਗਈ ਫੀਮੇਲ ਕਾਫ ਕੱਟੀ, ਹਨਾ?
ਹਾਂਜੀ, ਆ ਬੰਨੀ ਰੱਖੀ ਆ। ਮਗਰ ਦੇਖੋ ਪੈਟ ਬੋਡੀ ਸਟ੍ਰਕਚਰ ਝੋਟੀ ਦੇ।
ਠੀਕ ਹੈ। ਸੋ ਥਣ ਥੁਣ ਦੇਖੋ ਜਮਾ, ਕਿਆ ਬਾਤਾਂ।
ਹਾਂਜੀ, ਆਪਣੀ ਝੋਟੀ ਕਿਤੇ ਵੀ ਨਹੀਂ, ਕੋਈ ਬੋਡੀ ਸਟ੍ਰਕਚਰ ਦੇਖੋ, ਪੈਟ ਪੂੜਾ ਕਿੰਨਾ ਚੌੜਾ।
ਠੀਕ ਹੈ, 2-3 ਘੰਟੇ ਚਵਾਈ ਤੇ ਲੇਟ ਆ ਗਈ ਹਨਾ?
ਹਾਂ, 2-3 ਘੰਟੇ ਹੈਗੀ ਆ, ਬੱਚੇ ਲੱਗੇ ਹੋਏ ਆ ਤਾਂ ਕਿ ਥਣ ਵਧੀਆ ਦਿਸੇ, ਤਾਂ ਕਰਕੇ ਲਾਇਆ ਜੀ।
ਠੀਕ ਹੈ, ਸਾਰੇ ਝੋਟੇ ਪਸਮਾਈਆਂ ਵੀ ਆਪਣੀਆਂ।
ਹਾਂਜੀ।
ਸੋ ਵੀਰ ਆਹ ਦੇਖੋ ਥਣ ਜਮਾ, ਕਿਆ ਬਾਤਾਂ, ਤੇ A to Z tail ਆ ਗਈ ਬਲੈਕ ਜਮਾ, ਹਨਾ?
ਹਾਂਜੀ, ਇਹ ਬਲੈਕ ਹੈ ਪੂਰੀ ਆ ਗਈ।
ਤੇ ਪੂਰੀ ਮੰਨ ਕੇ ਚੱਲ ਵੀ ਪਿੱਛੇ ਵੀ ਕੱਟੀ ਆ ਗਈ।
ਕੱਟੀ ਵੀ ਆ ਗਈ।
ਜਿਹੜੇ ਵੀ ਕਹਿੰਦੇ ਬਰੀਡ ਤਿਆਰ ਕਰਨੀ ਹੈ, ਤੋਰ ਦੀ ਵੀਰੇ ਬਾਹਰ ਨੂੰ ਨਹੀਂ ਉਹ।
ਪੂਰੀ ਇੱਕ ਨੰਬਰ ਹੈ ਬਰੀਡ ਤੇ। ਹਾਂ
ਸੋ ਪੈਠ ਪੁੱਟ ਦੀ ਬਣਤਰ ਦੇਖੋ ਯਾਰ, ਕਿਆ ਬਾਤਾਂ, ਪੂਰੀ ਸੋਹਣੀ ਕੁਆਲਿਟੀ ਦੇ ਵਿੱਚ ਆ। A to Z tail black ਆ ਗਈ। ਥਣਾ ਦੇ ਵਿੱਚ ਬੈਕ ਸਾਈਡ ਤੋਂ ਆਪਾਂ ਦੇਖ ਸਕਦੇ ਹਾਂ ਗਿੱਠ ਗਿੱਠ ਦੀ ਵਿੱਥੀ ਵੀ ਹੈ, ਕਹਿਣ ਦੀ ਗੱਲ ਨਹੀਂ, ਜਿਹੜਾ ਮਰਜ਼ੀ ਵੀਰ ਆ ਕੇ ਚੈੱਕ ਕਰ ਲੈ। ਸੋ ਆਹ ਦੇਖੋ ਜਮਾ, ਕਿਆ ਬਾਤਾਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਚੰਗੀ ਜਿੰਦ ਜਾਨ ਵਾਲੀ, ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੇ ਬਾਕੀ ਟੇਲ ਦੇਖੋ ਬਿਲਕੁਲ ਇਹਦੀ ਖੁੱਚਾਂ ਦੇ ਵਿਚਾਲੇ ਗੋਡਿਆਂ ਦੀ ਕਰੀ ਆਉਂਦੀ ਆ ਤੇ ਪੂਰੀ ਕੁਆਲਿਟੀ ਦੇ ਵਿੱਚ ਸਿੰਘ ਮੂੰਹ ਮੱਥਾ ਦੇਖ ਸਕਦੇ ਹੋ।
ਬਾਈ ਜੀ, ਜਿਹਨੇ ਆਪਣੇ ਤੋਂ ਆਉਣਾ ਨਾ ਸਾਈ ਬਿਆਨਾ ਪਾ ਕੇ, ਜੇ ਆਪਣੇ ਮੈਂ ਫਿੱਟ ਆਊ ਠੀਕ ਹੈ, ਨਹੀਂ ਤਾਂ ਆਪਾਂ ਸਾਈ ਬਿਆਨਾ ਵਾਪਸ ਕਰਾਂਗੇ।
ਠੀਕ ਹੈ, ਠੀਕ ਹੈ, ਇਹ ਨਹੀਂ ਗੱਲ ਵੀ ਜਿੰਨੀ ਗੱਲ ਕਹਿਤੀ ਉਨੀ ਕੁਆਲਿਟੀ ਹੋਊ ਗੱਲ ਜਾ।
ਹਾਂ, ਉਹਨੀ ਹੋ ਗਈ। ਜੇ ਨਾ ਮੈਂ ਫਿੱਟ ਹੋਊ ਤਾਂ ਜੇ ਹੋਰ ਮੈਂ ਫਿੱਟ ਆ ਗਈ ਤਾਂ ਵੀ ਠੀਕ ਆ, ਨਹੀਂ ਤਾਂ ਸਾਈ ਬਿਆਨਾ ਵਾਪਸ ਕਰਾਂਗੇ। ਇੱਕ ਬਾਈ ਆਪਣੀ ਨਾ ਵੀਡੀਓ ਸੌਦਾ ਹੋ ਗਿਆ ਸੀ, ਤੁਹਾਨੂੰ ਤਾਂ ਗੱਲ ਕਰਦਾ, ਉਹ ਬੰਦੇ ਨੇ ਸਾਈ ਨਹੀਂ ਪਾਈ, ਉਹ ਹੁਣ ਉਡੀਕਦਾ ਨਾ, ਦੂਏ ਤੀਏ ਦਿਨ ਆਏ, ਫਿਰ ਆਪਾਂ ਮੱਝ ਵੇਚਣੀ ਹੁੰਦੀ ਆ ਜੀ।
ਠੀਕ ਹੈ, ਜੈ ਗੱਲ ਸਾਈ ਪਾ ਦੇ ਫਿਰ ਬੰਦਾ ਰੁਕ ਜਾਂਦਾ ਹਨਾ।
ਜੀ, ਆਪ ਇਹ ਦੋ ਦੋ ਦਿਨ ਰੋਕ ਵੀ ਲਈਦੀ ਆ ਜੀ।
ਜੈ ਗੱਲ ਆ ਜਾਓ। ਤੋ ਜਿਹੜੀ ਵੀਰ ਨੇ ਗੱਲ ਕਹਿਤੀ ਵੀ ਤੁਸੀਂ ਦੋ ਟਾਈਮ ਚੋਣੀ ਚਾਹੁੰਦੇ ਹੋ, ਠੀਕ ਹੈ, ਚਾਰ ਟਾਈਮ ਚੋ ਕੇ ਲੈ ਕੇ ਜਾਓ, ਕਿਉਂਕਿ ਪੇਮੈਂਟ ਲਾਉਣੀ ਹੈ।
ਚਾਰ ਟਾਈਮ ਵੀ ਚਵਾ ਦਾਂਗੇ ਜੀ।
ਵੀਰ ਵੀ ਅੱਗੋਂ ਪੇਮੈਂਟ ਲਾ ਕੇ ਲੈ ਕੇ ਆਇਆ, ਆਪਾਂ ਵੀ ਪੂਰਾ ਮਾਣ ਤੇ ਤਸੱਲੀ ਕਰਕੇ ਲੈ ਕੇ ਆਏ ਜਾਵਾਂ ਹਨਾ।
ਜੀ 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 ਹਾਂਜੀ।
ਠੀਕ ਹੈ, ਅੱਗੇ ਆ ਕੇ ਪੰਜਵੇਂ ਨੰਬਰ ਤੇ ਝੋਟੀ।
5 9 ਬੋਡੀ ਸਟ੍ਰਕਚਰ ਇਹਦਾ ਵੀ ਬਹੁਤ ਵਧੀਆ ਆ। ਦੇਖੋ ਥਣ ਕਿੰਨਾ ਸੋਹਣਾ ਲੱਗਾ।
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਥਣ ਫਿਰ ਜਮੀ ਨਹੀਂ ਮਾੜਾ ਲੈਂਦੇ ਹਨਾ।
ਜਾਂ ਥਣ ਭਾਈ ਚਵਾਈ ਤਾਂ ਇੱਕ ਨੰਬਰ ਲੈਣੀ ਆ।
ਕਹਿੰਦੇ ਬਾਬ ਜੇਕਰ ਆਪਾਂ ਇਹਦੇ 8 ਝੋਟੀਆਂ ਇਕੱਠੀਆਂ ਕਰੀਆਂ ਗਈਆਂ, ਇਹਨਾਂ ਵਿੱਚੋਂ ਮੰਨ ਕੇ ਚੱਲ ਵੀ 150 ਦੇਖ ਕੇ ਫਿਰ ਲੈ ਕੇ ਆਏ।
ਫੇਰ ਲੈਣਾ। ਜੇ ਆਪਣੇ ਕਿਸੇ ਨੇ ਚਾਰ ਲੈਣੀ ਹੋਵੇ, ਦੋ ਲੈਣੀ, ਆਪਾਂ ਉਸ ਹਿਸਾਬ ਦਾ ਭਾਅ ਵੀ ਕਰ ਲਈਦਾ ਫਿਰ।
ਜੈ ਗੱਲ ਤੇ ਜੇ ਇਹੀ ਚੀਜ਼ ਰੇਟ ਉਹਦਾ ਦਾ ਹੋਊਗਾ।
ਹਾਂਜੀ, ਉਦਾਂ ਦਾ ਹੋ ਜੂਗਾ।
ਤੋਰ ਦੀ ਵੀਰੇ ਬਾਹਰ ਨੂੰ। ਇਹ ਵੀ ਝੋਟੀ ਫਿਰ ਦੂਜੇ ਹੀ ਸੂਈ ਵੀ ਹੈ।
ਦੂਜਾ ਸੂਆ, 18 ਕਿਲੋ ਦੁੱਧ ਤਿਆਰ ਆ, 16 17 ਦੀ ਹੁਣ ਓਟ ਤੇ ਉੱਦੇ ਭੇਜ ਦਵਾਂਗੇ।
ਠੀਕ ਹੈ, ਠੀਕ ਹੈ, ਕਹਿੰਦਾ ਵਾ ਜੇ ਕੋਈ ਵੀਰ ਹੁਣ ਸਾਈ ਪੈਨਾ ਕਰਦਾ 16 17 ਨਿਬੜੂ ਜਾਵਾਂ।
ਨਹੀਂ ਬੜੂ ਜੀ,
ਠੀਕ ਹੈ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਸੋ ਪਤਲੀ ਚਮੜੀ ਦੇ ਵਿੱਚ ਹੈਗੀ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ।
ਤੇ ਚਵਾਈ ਬਹੁਤ ਵਧੀਆ ਬਾਈ ਜੀ,
ਠੀਕ ਹੈ, ਗੋਲ ਚਵਾਈ ਦੀ ਆ। ਸੋ ਧਾਰਾਂ ਧੂਰਾ ਇੱਕ ਨੰਬਰ ਆ ਜਾਵਾਂ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਆ।
ਪੂਰੀ ਮਿਲਕ ਵੇਨ ਵੀ ਪੂਰੀ ਆਊਗੀ ਆਪਣੀ ਮਹਿੰ ਦੀ, ਜਿਹੜੀ ਮਰਜ਼ੀ ਦੀ ਦੇਖ ਲਿਓ, ਬਟਨ ਵੀ ਵਗੈਰਾ ਹੋਣਗੇ।
ਠੀਕ ਹੈ, ਸੋ ਦੇਖੋ ਬੈਕ ਸਾਈਡ ਤੇ ਲੇਵੇ ਦੇ ਬਟਨ ਵਗੈਰਾ ਹਨਾ।
ਹਾਂਜੀ
ਤੇ ਪਤਲੀ ਚਮੜੀ ਦੇ ਵਿੱਚ ਹੈ ਕਿ ਜਿੰਨੇ ਪਸ਼ੂ ਦਿਖਾਉਂਦੇ ਕੋਈ ਇਹ ਨਹੀਂ ਗੱਲ ਵੀ ਦੁੱਪ ਪਸ਼ੂ ਤੁਹਾਨੂੰ ਦਿਖਾਉਂਦੇ ਪਏ ਆਂਗੇ।
ਜੀ ਜੀ।
ਤੇ ਅੱਗੇ ਜਿਹੜੀ ਨਾਲ ਆ ਗਈ 6ਵੇਂ ਨੰਬਰ ਤੇ ਹਨਾ।
ਇਹਦਾ ਕੱਦ ਨਹੀਂ ਮਿਲਦਾ ਬਾਈ, ਕੱਟੀ ਮਗਰ ਆ ਗਈ, ਕੱਦ ਦੇਖੋ ਪੂਰਾ।
ਠੀਕ ਹੈ, ਫੁੱਲ ਸਾਈਜ਼ ਬਾਡੀ ਬਣਤਰ ਚ ਆ ਗਈ ਪੂਰੀ ਜਮਾ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ 10 ਦਿਨ ਹੋ ਗਿਆ,
10 ਦਿਨ ਹੋ ਗਏ, ਮਗਰ ਕੱਟੀ ਆ।
ਕੱਟੀ ਮਗਰ ਆ, 18 ਕਿਲੋ ਦੁੱਧ ਤਿਆਰ ਆ, 20 ਕਿਲੋ ਦੀ ਉਮੀਦ ਆ ਪੂਰੀ
ਠੀਕ ਹੈ, 18 ਲੀਟਰ ਹੁਣ ਦੁੱਧ ਜਮਾ ਨੈਟ ਚੋਣ ਵਾਲਾ ਹਾਜ਼ਰ ਆ, ਜਿਹੜਾ ਮਰਜ਼ੀ ਬੰਦਾ ਸਾਈ ਬੈਨਾ ਕਰ ਲੇ।
ਜੀ। ਤੇ ਚਵਾਈ ਚਾਰ ਟਾਈਮ ਚਵਾ ਦਾਂਗੇ। ਅਗਰ ਇੱਕ ਕਹਿੰਦਾ, ਦੋ ਕਹਿੰਦੇ, ਆਪਾਂ ਚਾਰ ਟਾਈਮ ਚਵਾ ਦਾਂਗੇ ਜੀ।
ਠੀਕ ਹੈ, ਤੋਰ ਦਿਓ ਬਾਹਰ, ਤੋਰ ਦੀ ਵੀਰੇ ਬਾਹਰ ਨੂੰ। ਸੋ ਵੀਰੋ
ਅੱਬਲ ਤਾਂ ਮੱਝ ਇੱਕ ਟਾਈਮ ਚੋਈ ਦੱਸ ਦਿੰਦੀ ਆ ਮੇਰੇ ਕੋਲ ਕੀ ਆ ਜੀ।
ਠੀਕ ਹੈ, ਸੋ ਮੰਨ ਕੇ ਚਲੋ ਵੀ ਤੀਜੀ ਪੀੜ੍ਹੀ ਹੈਗੀ ਵਪਾਰ ਕਰਦਿਆਂ ਨੂੰ, ਤੇ ਬਾਕੀ ਮੰਨ ਕੇ ਚਲੋ ਵੀ ਕੰਮ ਨੂੰ ਤਜਰਬਾ ਜ਼ਿਆਦਾ ਕੰਮ ਕਰਦਾ ਤਜਰਬਾ।
ਹਾਂਜੀ ਜੀ। ਨਹੀਂ ਤਜਰਬਾ ਚਲੋ ਕਈ ਇਹ ਪਰੀਆਂ ਸਿਰ ਤੇ ਕੋਈ ਤਜਰਬਾ ਨਹੀਂ ਜੀ।
ਤੇ ਬਾਕੀ ਜਿਹਦਾ ਲੈਂਦੇ ਆ ਤਾਂ ਮੰਨ ਕੇ ਚਲੋ ਛਾਂਟ ਕੇ ਲੈਂਦੇ ਆ ਪਸ਼ੂ।
ਹਾਂ, ਛਾਂਟ ਕੇ ਲੈਣੇ ਜੀ।
ਠੀਕ ਹੈ, ਤੇ ਲਈ ਤਾਂ ਤਜਰਬੇ ਨਾਲ ਹੀ ਜਾਂਦੀ ਆ। ਤੇ ਆਹ ਨਹੀਂ ਗੱਲ ਵੀ ਮੂਹਰੇ ਛਾਤੀ ਜੀ ਫਿਰ ਕਿਸੇ ਦੀ ਹੈ ਨਹੀਂ ਜਮਾ, ਹਨਾ?
ਹਾਂਜੀ ਹਾਂਜੀ। ਛਾਤੀ ਵਾਲੇ ਭਾਈ ਉਹ ਦੁੱਧ ਹੀ ਨਹੀਂ ਕੱਢਦੇ, ਉਹ ਕੱਢਦੇ ਨਹੀਂ।
ਉਹ ਨਹੀਂ ਕੱਢਦੀ ਜਮਾ, ਹਨਾ?
ਤੇ
ਸੋ ਫਿਰ ਬਹੁਤ ਵੀਰ ਬੱਚੇ ਚਾਰ ਨਾਲ ਪਲੀ ਮੋਟੀ ਢਾਡੀ ਮੈਂ ਲੈ ਲੈਂਦੇ ਆ ਮੁੜ ਕੇ।
ਭਾਜੀ ਉਹ ਕਹਿੰਦੇ ਓਵਰ ਫੈਟ ਵਾਲੀ ਕਿੱਥੋਂ ਦੁੱਧ ਕੱਢੂ, ਬਰੀਕ ਨੇ ਕੱਢੂਗਾ।
ਠੀਕ ਹੈ, ਸੋ ਬਾਕੀ ਥਣ ਥੁਣ ਦੇਖੋ ਜਮਾ, ਕਿਆ ਬਾਤ ਆ ਯਾਰ। ਥਣਾਂ ਦੇ ਵਿੱਚ ਪਸਮਾਈਆਂ ਵੀ ਹੁਣ ਜਮਾ, ਪਸਮਾ ਕੇ ਪਸ਼ੂ ਜੇ ਮੰਨ ਕੇ ਚਲੋ ਥਣ ਜੋੜਦਾ ਤਾਂ ਪਤਾ ਲੱਗ ਜਾਂਦਾ, ਨੇੜੇ ਕਰ ਜਾਂਦਾ ਹੁੰਦਾ। ਸੋ ਪਸਮਾਈਆਂ ਵਿੱਚ ਵੀ ਥਣ ਦੂਰ ਦੂਰ ਪਿਆ ਇਹਨਾਂ ਦਾ, ਗਿੱਠ ਗਿੱਠ ਦੀ ਵਿੱਥੀ ਪਈ ਹੈ ਥਣਾਂ ਦੇ ਵਿੱਚ। ਸੋ ਆਹ ਦੇਖ ਸਕਦੇ ਹੋ, ਕਹਿਣ ਦੀ ਗੱਲ ਨਹੀਂ, ਚੈੱਕ ਕਰ ਸਕਦੇ ਹੋ ਜਮਾ ਤੁਸੀਂ। ਤੇ ਰਾਜੀ ਸਭੀ ਬੜੀ 18 ਲੀਟਰ ਦੁੱਧ ਨੈਟ ਇਹ ਥੱਲੇ ਹਾਜ਼ਰ ਆ ਜਮਾ।
ਹਾਜ਼ਰ ਹੈ ਜੀ, ਮਿਹਨਤ ਬਾਗੇ।
ਠੀਕ ਹੈ, ਮਿਲ ਕੇ ਤੁਸੀਂ ਇਹ ਥੱਲੇ ਲੈ ਸਕਦੇ ਹੋ 18 ਲੀਟਰ ਜਮਾ। ਮਗਰ ਬੱਚਾ ਆ ਗਿਆ ਫੀਮੇਲ ਕਾਫ ਕੱਟੀ ਇਹਦੇ, ਹਨਾ?
ਹਾਂਜੀ ਹਾਂਜੀ।
ਤੇ ਵੀਰੇ ਤੀਜੇ ਨੰਬਰ ਤੇ ਆਪਾਂ ਬੂਰੀ ਮੀਣੀ ਦੇਖੀ ਆ।
ਨਹੀਂ, ਤੀਜੇ ਨੰਬਰ ਤੇ ਨਹੀਂ ਬਾਈ ਜੀ, ਇਹ ਆ ਗਿਆ ਆਪਣਾ ਸੱਤਵਾਂ ਨੰਬਰ।
ਆ ਸੱਤਵਾਂ ਨੰਬਰ ਬੂਰੀ ਮੀਣੀ, ਸਿੰਗ ਹਿਲ ਗਿਆ ਇਹਦੇ।
ਹਾਂਜੀ। ਸਿੰਗ ਹਿਲਦੇ, ਇੰਨਾ ਸੋਹਣਾ ਸਿੰਗ ਨਹੀਂ ਮਿਲਦਾ। ਤੇ ਆਹ ਨਾੜਾਂ ਦੇਖੋ ਲੇਵੇ ਤੇ।
ਠੀਕ ਹੈ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਜਮਾ, ਹਨਾ?
ਪੂਰਾ ਜੀ ਪੂਰਾ,
ਸੋ ਚੌੜੀ ਚੂੜੀ ਦੇਖੋ ਰਾਜੀ।
ਪੂਰੀ ਪੂਰੀ ਚੌੜੀ ਚੌੜੀ।
ਸੂਆ ਕਿਹੜਾ ਸੂਈ ਹੋਈ ਹੈ ਜੀ ਇਹ?
ਬਾਈ ਜੀ ਦੂਜਾ ਸੂਆ, ਤਿਣਾਂ ਵਾਲੀ ਬੂਰੀ ਆ।
ਠੀਕ ਹੈ,
ਬੂਰੀ ਮੀਣੀ ਮਿਲਦੀ ਘੱਟ ਆ ਬਹੁਤ, ਹਜ਼ਾਰਾਂ ਚੋਂ ਇੱਕ ਬੂਰੀ ਮੀਣੀ ਮਿਲਦੀ।
ਮਿਲਦੀ ਸਾਰੀਆਂ ਚੀਜ਼ਾਂ ਬਹੁਤ ਘੱਟ
ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ, ਹਨਾ?
ਹਾਂ,
ਹਾਂ, ਮੀਣੀ ਵੀ ਆ ਗਈ।
ਬੂਰੀ ਵੀ ਆ ਗਈ, ਮੀਣੀ ਵੀ ਆ ਗਈ ਤੇ ਤਿਲ ਵੀ ਆ ਗਈ ਵਿੱਚ।
ਇੱਕ ਉਹ ਬੱਲੀ ਬੂਰੀ ਹੁੰਦੀ, ਉਹ ਗੱਲ ਹੈ ਨਹੀਂ, ਇਹ ਪੱਕੀ ਬੂਰੀ ਆ।
ਠੀਕ ਹੈ, ਪੱਕੀ ਬੂਰੀ ਹੈ।
ਆ ਲਿਆਓ ਜੀ, ਬਗਰ ਬੱਚਾ ਹੈ।
ਬੱਚਾ ਵੀ ਬੂਰਾ ਆ ਗਿਆ ਨਾ ਪਿੱਛੇ, ਬੱਚਾ ਮੇਲ ਕਾਫ ਆ।
ਹਾਂਜੀ ਬਾਈ ਜੀ, 12-13 ਦਿਨ ਦਾ।
ਕਹਿ ਕਿ ਦਿਨ ਦਾ ਸੂਆ ਇਹਦਾ ਜੀ?
ਸਿੰਗ ਦੇਖੋ ਹਿਲਦਾ,
ਠੀਕ ਹੈ, ਸਿੰਗ ਹਿਲਦਾ, ਧੋਰੀ ਬਾਹਰ ਨੂੰ ਸਵਾਰ।
ਪੂਰਾ ਸਿੰਗ ਹਿਲਦਾ ਤੇ ਪਿੱਠ ਪੂੜਾ ਨਹੀਂ ਇੰਨਾ ਚੌੜਾ ਮਿਲਦਾ ਜਿੰਨਾ ਚੌੜਾ ਆ।
ਠੀਕ ਹੈ, ਸੋ ਵੀਰੋ ਸੈਰ ਸੂ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਝੋਟੀ ਹੈ ਜਮਾ। ਤੇ ਕਿੰਨਾ ਕੁ ਦੁੱਧ ਚੋਣ ਦਾ ਹਾਜ਼ਰ ਹੁਣ ਜੀ?
ਬਾਈ ਇਹ 20 ਕਿਲੋ ਦਾ ਦੁੱਧ ਹੈ, 18 ਕਿਲੋ ਦੀ ਓਟ ਤੇ ਹੁਣ ਦੇ ਦੇਵਾਂਗੇ।
ਠੀਕ ਹੈ, ਸੋ 18 ਕਿਲੋ ਦੀ ਵੀਰ ਕਹਿੰਦਾ ਗਾਰੰਟੀ ਦੇ ਦੇਵਾਂਗੇ ਜਮਾ। ਤੇ ਨਾੜਾ ਨੂੜਾ ਦੇਖੋ, ਇੱਕ ਪਾਸੇ ਨਹੀਂ ਦੋਨੇ ਪਾਸੇ।
ਦੋਵੇਂ ਪਾਸੇ ਹੀ।
ਸੋ ਆਹ ਦੇਖ ਸਕਦੇ ਹੋ, ਕਿਆ ਬਾਤ ਆ ਯਾਰ, ਫਸਟ ਕਲਾਸ ਝੋਟੀ ਆ ਗਈ ਜਮਾ। ਤੇ ਬਾਕੀ ਇਹਦੇ ਵਿੱਚ ਗੁਣ ਸਾਰੇ ਆ ਗਏ ਤੇ ਨਾਲ ਦੁੱਧ ਵੀ ਆ ਗਿਆ।
ਸਾਰੇ। ਹਾਂ, ਦੁੱਧ ਵੀ।
ਠੀਕ ਹੈ,
ਤੇ ਆਹ ਸਿੰਗ ਨਹੀਂ ਇੰਨਾ ਸੋਹਣਾ ਮਿਲਦਾ ਬਾਈ ਜੀ, ਇੱਕ ਬਣਿਆ ਨਹੀਂ, ਜੇ ਬਣਿਆ ਹੋਵੇ ਤਾਂ ਫੇਰ ਆ ਦੇਖੋ ਸਿੰਗ ਕਿੰਨਾ। ਦੋ ਹੀ ਹਿਲਦੇ, ਇੱਕ ਨਹੀਂ ਹਿਲਦਾ, ਦੋ ਹੀ ਹਿਲਦੇ ਆ।
ਸੂਆ ਰਾਈ ਨਾਲ ਸੂਈ ਵੀ ਇਹ?
ਹਾਂਜੀ, ਦੂਜਾ।
ਦੂਜਾ ਸੂਆ ਨਵੇਂ ਹਾਣ ਦੇ ਵਿੱਚ ਹੀ ਆ।
ਜੀ।
ਇਦਾਂ ਦੀ ਝੋਟੀ ਜਿਹੜੇ ਘਰੇ ਜਾਵੜੀ 10-12 ਸੂਏ ਪੀਤੇ ਗਏ, ਇਹਦੀ ਕੀਮਤ ਇੱਥੇ ਹੀ ਰਹਿਣੀ ਹੈ ਤੇ ਬੱਚੇ ਤਿਆਰ ਕਰ ਕਰ ਘਰ ਭਰ ਦੇਣਾ ਗਾ ਜਾ ਕੇ।
ਜੀ। ਹਾਂਜੀ ਹਾਂਜੀ, ਪੂਰਾ ਜੀ।
ਤੇ ਬੂਰੀ ਮੀਣੀ ਜਮਾ, ਸਿੰਗ ਸੁੰਗ ਹਿਲਦੇ ਆ। ਤੇ 18 ਲੀਟਰ ਦੁੱਧ ਜਮਾ ਹੈਗਾ ਹੁਣ ਨੈਟ।
ਹੈਗਾ ਪੂਰਾ ਜੀ।
ਠੀਕ ਆ, 9 ਲੀਟਰ ਪਰ ਟਾਈਮ ਦਾ।
ਜੀ, ਇੱਧਰ ਵੀ ਨਾੜਾਂ ਪੂਰੀਆਂ ਲੈ ਵਧਿਆ ਦੇਖੋ।
ਸੋ ਆਹ ਦੇਖ ਸਕਦੇ ਯਾਰ, ਕਿਆ ਬਾਤ ਆ, 4x4 ਹੀ ਹੈ ਜਮਾ, ਹਨਾ?
ਹੋਰ ਹਾਂਜੀ, ਤੇ ਲੇਵਾ ਆ ਦੇਖੋ।
ਤੂੰ ਤਾਂ ਕਲਾਈ ਫਿਰਦੀ ਆ ਜਮਾ।
ਆ ਪੂਰਾ ਜੀ, ਤਿੰਨ ਵੀ ਹੈਗੇ ਬੂਰੀ ਦੇ, ਤਿੰਨਾਂ ਵਾਲੀ ਕਹਿੰਦੇ ਹੁੰਦੇ ਆ।
ਠੀਕ ਹੈ, ਤੇ ਅੱਗੇ ਨਾਲ ਆ ਗਈ ਮੋਹਰਾਂ ਜੀ ਇਹਦੇ, ਹਨਾ?
ਅੱਠਵਾਂ ਨੰਬਰ ਜੀ, ਸਪੈਸ਼ਲ ਆਪਣੀ ਝੋਟੀ। ਤੇ ਸਿੰਗੀ ਨਹੀਂ ਆਹ ਮਿਲਦੀ ਜਿਹੜੀ ਆ, ਖੋਲੋ।
ਠੀਕ ਹੈ, ਸੋ ਸਿੰਗ ਵਗੈਰਾ ਦੇਖੋ,
ਤੇ ਕੱਟੀ ਆ ਸੂਈ ਨੂੰ ਤੀਆ ਦਿਨ ਆ ਜੀ।
ਇਹ ਕੱਚਾ ਬੱਚਾ ਨਾਲ ਆ ਜਾਵਾ, ਹਨਾ?
ਹਾਂਜੀ, ਤੀਜਾ ਦਿਨ।
ਬੱਚਾ ਕੱਟੀ ਆ, ਬੱਚਾ ਕੱਟੀ ਆ ਪਿੱਛੇ ਦੇ।
ਹਾਂਜੀ, ਕੱਟੀ ਆ
ਤੇ ਤੀਆ ਦਿਨ ਹੋ ਗਿਆ ਸੂਈ ਨੂੰ, ਦੂਆ ਸੂਆ ਝੋਟੀ ਸੂਈ ਵੀ ਆ।
ਜੀ।
ਤੇ ਸਿੰਗੀ ਸੁੰਗੀ ਬੜੀ ਸਾਫ ਸੁਥਰੀ ਆ, ਕੁੰਡੇ ਸਿੰਗ ਸਾਜ ਦੀ, ਹਨਾ?
ਸਿੰਗ ਵੀ ਬਸ ਪਿੱਠ ਪੂੜਾ ਨਹੀਂ ਇਦਾਂ ਦਾ ਲੱਗਦਾ ਜਿੱਦਾਂ ਦਾ ਥਣ ਵੀ ਲੱਗਾ, ਥਣ ਵੀ ਨਹੀਂ ਕਿਤੇ ਲੱਗਦਾ ਝੋਟੀ ਨੂੰ।
ਕਿੰਨੀ ਕੁ ਸਟਾਰਟਿੰਗ ਕਰਿਆ ਦੁੱਧ ਨੇ?
15 ਕਿਲੋ ਹੁਣ ਤਿਆਰ ਆ ਬਾਈ ਜੀ।
ਠੀਕ ਆ, 15 ਕਿਲੋ ਦੁੱਧ ਨੈਟੇ ਥੱਲੇ
20 ਕਿਲੋ ਚਵਾ
20-22 ਕਿਲੋ ਆਰਾਮ ਨਾਲ ਚਵਾਊਗੀ, 15 ਕਿਲੋ ਹੁਣ ਮਿਣ ਕੇ ਦੇ ਦਾਂਗੇ।
ਠੀਕ ਹੈ। ਸੋ 20 ਕਿਲੋ ਵੀਰ ਕਹਿੰਦਾ ਤਾਂ ਆਰਾਮ ਨਾਲ ਦੇ ਦੂਗੀ, ਕਿਉਂਕਿ ਦੇਣੀ ਅੱਜ ਤੀਜਾ ਚੌਥਾ ਹੋਇਆ ਸੂਈ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ।
ਆਹ ਸਿੰਗੀ ਦੇਖੋ, ਸਿੰਗ ਨਹੀਂ ਆ ਮਾੜਾ, ਕੁਆਲਿਟੀ ਕਿੰਨੀ ਸਿੰਗ ਦੀ।
ਠੀਕ ਹੈ। ਸੋ ਸਿੰਗ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਹਨਾ।
ਜੀ।
ਕਹਿੰਦਾ ਬਾਬਾ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ ਜਮਾ।
ਭਾਜੀ ਐ ਨਹੀਂ, ਪਲੱਸ ਪਲੱਸ ਆ ਜੀ।
ਠੀਕ ਹੈ।
ਕੰਪੀਟੀਸ਼ਨ ਲਾਉਣੀ ਕੰਪੀਟੀਸ਼ਨ ਲਾ ਲਓ, ਬਰੀਡ ਤੇ ਲਾਉਣੀ ਬਰੀਡ ਤੇ ਲਾ ਲਓ, ਜਿੱਥੇ ਲਾਉਣੀ ਉੱਥੇ ਲਾ ਲਿਓ ਜੀ।
ਠੀਕ ਹੈ। ਵੀ ਜਿਹੜੇ ਮੇਲੇ 'ਚ ਗਿਣਿਆ ਚੁਣਿਆ ਝੋਟਿਆਂ ਦੇ ਵਿੱਚ ਖੜਦੀ ਆ ਜਮਾ।
ਖੜਦੀ ਆ, ਜੈਡ ਬਲੈਕ ਚ ਆ ਗਈ।
ਠੀਕ ਹੈ। ਸੋ ਦੇਖੋ ਰਾਜ ਥੋੜੀ ਪੂਛ ਤਾਂ ਬਾਈਟ ਆ ਗਈ ਮਾੜੀ ਜਿਹੀ ਥੱਲੇ ਹਨਾ।
ਭਾਜੀ ਆਪਾਂ ਜੋ ਮੇਲੇ ਪਾਉਂਦੇ 4 ਇੰਚੀ ਪਾਸ ਆ, ਇਹਦਾ ਇੰਚੀ ਆ ਜੀ।
ਠੀਕ ਹੈ। ਸੋ ਬਾਕੀ ਥਣ ਥੁਣ ਦੇਖੋ ਜਮਾ, ਕਿਆ ਬਾਤ ਆ, ਗੁੱਲੇ
ਇਹ ਤਾਂ ਨਾ ਗੁੱਲੇ ਹੀ ਆ ਭਾਜੀ, ਜੇ ਇਹਦੇ ਗੁੱਲ ਹੋਵੇ ਜ਼ਿਆਦਾ, ਇਹ ਤਾਂ ਬਾਲ ਆ, ਦੇਖੋ ਬਾਲ ਲੰਮਾ ਆ।
ਬਾਲ ਲੰਬਾ ਹਨਾ।
ਆ ਬਾਲ ਹੀ ਲੰਮਾ ਆ, ਗੁੱਲ ਤਾਂ 1 ਇੰਚੀ ਆ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਵੀ ਜਿਹੜੀ ਆਪਾਂ ਕਹਿਤੀ ਵੀ ਦੋ ਟਾਈਮ ਦੁੱਧ ਚਵਾਈ ਵਾਲੀ ਗੱਲ,
ਆਹ ਦੇਖੋ ਬੱਚਾ ਵੀ ਦੇਖੋ, ਬੱਚਾ ਨਾੜੂ ਕੱਚਾ ਪਿਆ।
ਠੀਕ ਹੈ, ਇਹ ਨਹੀਂ ਗੱਲ ਵੀ ਯਾਦ ਨਹੀਂ ਸੂਈ ਵੀ ਹਨਾ।
ਹਾਂ, ਤੀਆ ਦੇਣੇ ਆ ਜੀ।
ਠੀਕ ਹੈ। ਜਿਹਦੇ ਆਪਾਂ ਗੱਲ ਕੀ ਦੋ ਟਾਈਮ ਦੁੱਧ ਚੋਵੇ ਜਿਹੜਾ ਮਰਜ਼ੀ ਬੰਦਾ।
ਹਾਂਜੀ।
ਤੇ ਆਪਣਾ ਨੰਬਰ ਐਡਰੈਸ ਬੋਲ ਦਿਓ ਇੱਕ ਵਾਰੀ।
ਪਿੰਡ ਆਪਣਾ ਸ਼ਾਹਪੁਰ ਆ, ਜ਼ਿਲ੍ਹਾ ਜਲੰਧਰ ਆ, ਤਹਿਸੀਲ ਫਲੋਰ ਆ।
ਠੀਕ ਹੈ। ਸੋ ਕੋਈ ਵੀ ਨਾ ਕਿਸੇ ਵੀਰ ਤੇ ਪਸੰਦ ਹੋਵੇ ਇੱਥੇ ਆ ਕੇ।
ਤੇ ਨੰਬਰ ਵਾਈਜ਼ ਮੇਰੇ ਨਾਲ ਗੱਲ ਕਰ ਲਓ ਜੀ।
ਠੀਕ ਹੈ। ਤੇ ਨੰਬਰ ਆਪਣੇ ਦੱਸੇ ਵੇ ਆ, 8 ਝੋਟੀਆਂ ਦਿਖਾਈਆਂ ਆਪਾਂ ਹਨਾ।
ਹਾਂਜੀ, 8 ਝੋਟੀਆਂ
ਇੱਕ ਦਿਖਾਤੀ ਗੱਬਣ, ਬਾਕੀ 7 ਸੂਈਆਂ ਵੀ ਆ, ਚੋਕ ਕੇ ਤਸੱਲੀ ਕਰਕੇ ਲਿਆ ਤੇ ਬੂਰੀ ਮੀਣੀ ਦਿਖਾਤੀ, ਬਾਕੀ ਮੋਹਰਾਂ ਦੀਆਂ।
ਜੀ।
ਤੇ ਏਰੀਆ ਪੈਗਾ ਬਾਈਆਂ ਦਾ ਫਲੋਰ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।